ਤੇ ਵੀ ਥਿੱਲ ਸਿੱਟਣ ਨੂੰ ਥਾਂ ਨਹੀਂ ਮਿਲਦੀ, ਇੰਨੀ ਸੰਗਤ ਜੁੜਦੀ ਆ। ਅਨ ਪਿਆਰਿਓ, ਜੇ ਗੁਰੂ ਦਾ ਇੰਨਾ ਸਤਿਕਾਰ ਆ ਤਾਂ ਸਿੱਖ ਦਾ ਵੀ ਸਤਿਕਾਰ ਆ। ਅਨ ਪਿਆਰਿਓ, ਜਿਹੜਾ ਅੰਮ੍ਰਿਤ ਬਾਬਾ ਦੀਪ ਸਿੰਘ ਨੇ ਪੀਤਾ ਸੀ, ਉਹੀ ਅੰਮ੍ਰਿਤ ਅੱਜ ਵੀ ਮਿਲਦਾ। ਉਹ ਗੱਲ ਵੱਖ ਆ, ਆਪਾਂ ਰਹਿਤਾਂ ਤੇ ਨਹੀਂ ਰਹਿੰਦੇ, ਬਾਣੀ ਨਹੀਂ ਪੜ੍ਹਦੇ। ਪੜ੍ਹੋ, ਸ਼ੁਰੂ ਕਰੋ, ਆਪਣਾ ਜੀਵਨ ਬਣਾਓ। ਅਨ ਪਿਆਰਿਓ, ਮੈਂ ਬੇਨਤੀ ਕਰਾਂ ਅੰਮ੍ਰਿਤ ਬਾਰੇ, ਅੰਮ੍ਰਿਤ ਬਾਰੇ ਮੈਂ ਬੇਨਤੀ ਕਰਾਂ। ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਮਹਾਂਪੁਰਖ ਹੋਏ, ਪਤਾ ਨਹੀਂ ਕਿੰਨੇ ਲੱਖਾਂ ਨੂੰ ਅੰਮ੍ਰਿਤ ਛਕਾ ਗਏ, ਕਿੰਨਿਆਂ ਨੂੰ ਗੁਰੂ ਨਾਲ ਜੋੜਿਆ। ਧਿਆਨ ਨਾਲ ਸੁਣਿਓ ਪਿਆਰਿਓ, ਮਹਾਂਪੁਰਖਾਂ ਦੇ ਦੀਵਾਨ ਹੋ ਰਹੇ ਸੀ। ਬਾਬਾ ਅਤਰ ਸਿੰਘ ਜੀ ਮਹਾਂਪੁਰਖ were doing ਦੀਵਾਨਸ, ਦੀਵਾਨ ਹੋ ਰਹੇ ਸੀ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਦੇ। ਅਨ ਪੰਡਤਾਂ ਦਾ ਮੁੰਡਾ, ਬਾਹਮਣਾਂ ਦਾ ਮੁੰਡਾ ਸੰਗਤ ਵਿੱਚ ਆ ਗਿਆ। ਉਹਨੇ ਜਦੋਂ ਦੀਵਾਨ ਸੁਣਿਆ, ਜਦੋਂ ਉਹਨੇ ਦੀਵਾਨ ਸੁਣਿਆ, ਉਹ ਕਹਿਣ ਲੱਗਾ ਘਰ ਜਾ ਕੇ, ਮਾਤਾ, ਕੱਲ੍ਹ ਨੂੰ ਅੰਮ੍ਰਿਤ ਦੀ ਦਾਤ ਦਿੱਤੀ ਜਾਣੀ ਆ, ਕੱਲ੍ਹ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ ਜਾਣਾ, ਮੇਰੇ ਤੋਂ ਰਹਿ ਨਹੀਂ ਹੁੰਦਾ, ਮੈਂ ਵੀ ਅੰਮ੍ਰਿਤ ਛਕਣਾ। ਮਾਂ ਕਹਿ ਰਹੀ ਆ, ਪੁੱਤਰਾ, ਤੂੰ ਪੰਡਤਾਂ ਦਾ ਮੁੰਡਾ, ਤੂੰ ਅੰਮ੍ਰਿਤ ਕਿਵੇਂ ਛਕ ਲੇਗਾ? ਤੈਨੂੰ ਕਿੱਦਾਂ ਅੰਮ੍ਰਿਤ ਛਕਾਵਾਂਗੇ? ਲੋਕੀ ਕੀ ਕਹਿਣਗੇ? ਤੇਰਾ ਪਿਓ ਪੰਡਤ ਆ, how can we give you ਅੰਮ੍ਰਿਤ? ਬਾਹਮਣਾਂ ਦਾ ਮੁੰਡਾ, ਤੂੰ ਕਿੱਦਾਂ ਅੰਮ੍ਰਿਤ ਛਕਾਵਾਂਗੇ? ਉਹ ਕਹਿਣ ਲੱਗਾ, ਜੋ ਮਰਜ਼ੀ ਹੋਵੇ ਮਾਂ, ਮੈਂ ਦੀਵਾਨ ਸੁਣ ਕੇ ਆਇਆ, ਮੇਰਾ ਮਨ ਮੰਨ ਗਿਆ ਕਿ ਮੈਂ ਅੰਮ੍ਰਿਤ ਛਕਣਾ। ਪਿਓ ਘਰ ਆਇਆ। ਇਹ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਦੀ ਜੀਵਨੀ 'ਚ ਲਿਖੀ ਹੋਈ ਆ ਗੱਲ, ਤੁਸੀਂ ਪੜ੍ਹ ਵੀ ਸਕਦੇ ਆ। It's written in the life stories of Baba Attar Singh Ji Mastuana Sahib ਵਾਲੇ। ਐਂਡ ਉਹ ਜਦੋਂ ਘਰ ਆਇਆ, ਪਿਓ ਵੀ ਘਰ ਆ ਗਿਆ, ਪੁੱਤਰ ਰੋ ਰਿਹਾ ਕਿ ਮੈਂ ਅੰਮ੍ਰਿਤ ਛਕਣਾ, ਸਵੇਰ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਹੋਣਾ, ਮੈਂ ਅੰਮ੍ਰਿਤ ਛਕਣਾ, ਮੈਂ ਅੰਮ੍ਰਿਤ ਛਕਣਾ। ਉਹਨਾਂ ਨੇ ਦੱਸਾਂ ਕੀ ਕੀਤਾ? ਬੱਚੇ ਨੂੰ ਕਮਰੇ 'ਚ ਬੰਦ ਕਰਕੇ ਬਾਹਰੋਂ ਤਾਲਾ ਲਾਤਾ ਕਿ ਹੋਰੀ ਨਾ ਕਿ ਭੱਜ ਕੇ ਅੰਮ੍ਰਿਤ ਛਕ ਆਵੇ। ਬਾਹਰੋਂ ਤਾਲਾ ਲਾ ਲਿਆ। They locked with a padlock, they locked his bedroom door so he can't run out the room. ਬੱਚਾ ਅੰਦਰ ਕਮਰੇ 'ਚ ਬੈਠਾ ਕਹਿ ਰਿਹਾ, ਮੈਨੂੰ ਅੰਮ੍ਰਿਤ ਛਕਾ ਦਿਓ, ਮੈਨੂੰ ਅੰਮ੍ਰਿਤ ਦੇ ਦਿਓ, ਅੰਮ੍ਰਿਤ ਛਕਾ ਦਿਓ, ਅੰਮ੍ਰਿਤ ਛਕਣਾ। ਅੰਮ੍ਰਿਤ ਕਰਦਾ ਕਰਦਾ ਇੰਨਾ ਰੋ ਰਿਹਾ ਸੀ, ਇਦਾਂ ਦਾ ਸਾਹ ਲਿਆ, ਹੌਕਾ ਲਿਆ ਕਿ ਮਰ ਗਿਆ ਪੁੱਤ ਉਹਨਾਂ ਦਾ। ਹੌਕਾ ਇਦਾਂ ਲਿਆ ਸਾਹ, he was crying so much, ਇੱਕਦਮ ਇਦਾਂ ਹੌਕਾ ਲਿਆ ਕਿ ਸਵਾਸ ਤਿਆਗ ਤੇ, he passed away, he died. ਅੱਛਾ, ਸਵੇਰ ਜਦੋਂ ਹੋਈ, ਹੱਲੇ ਖੰਡਾ ਬਾਟਾ ਤਿਆਰ ਨਹੀਂ ਹੋਇਆ ਸੀਗਾ। ਪਿੰਡ ਵਾਲੇ ਗੁਰੂ ਘਰ ਅੰਮ੍ਰਿਤ ਸੰਚਾਰ ਹੋਣਾ ਸੀ, ਅੰਮ੍ਰਿਤ ਬਾਟਾ wasn't ready. ਜਦੋਂ ਦਰਵਾਜ਼ਾ ਖੋਲ੍ਹਿਆ, ਕਹਿਣ ਲੱਗੇ ਪੁੱਤ ਦੀ ਆਵਾਜ਼ ਨਹੀਂ ਆਈ, ਸੁੱਤਾ ਹੋਊਗਾ, ਚਲੋ ਸੌਂ ਗਿਆ ਹੋਣਾ। ਦਰਵਾਜ਼ਾ ਜਦੋਂ ਖੋਲ੍ਹਿਆ, ਪੁੱਤ ਤਾਂ ਸਾਹ ਨਹੀਂ ਲੈ ਰਿਹਾ, ਪੁੱਤ ਮਰ ਗਿਆ।
ਰੋ ਰਹੇ ਨੇ। ਹੁਣ ਇੰਡੀਆ ਦਾ ਹਿਸਾਬ ਡਿਫਰੈਂਟ ਆ ਇੱਥੇ ਨਾਲੋਂ। ਇੰਡੀਆ ਪਿੰਡ ਸਾਰੇ ਇਕੱਠਾ ਹੋ ਜਾਂਦਾ ਜਦੋਂ ਕੋਈ ਮਰ ਜੇ, ਸਾਰਾ ਉਸ ਟਾਈਮ ਹੀ ਇਕੱਠਾ ਹੋ ਜਾਂਦਾ। ਇੱਥੇ ਚਲੋ ਬਾਅਦ ਚ ਇਕੱਠੇ ਹੁੰਦੇ ਆ, ਉੱਥੇ ਉਸ ਟਾਈਮ ਹੀ ਸਾਰਾ ਪਿੰਡ ਇਕੱਠਾ ਹੋ ਜਾਂਦਾ। ਸੰਸਕਾਰ ਵੀ ਉਦੋਂ ਹੀ ਹੋ ਜਾਂਦੇ ਨੇ। ਇੱਥੇ ਹਫਤੇ ਹਫਤੇ ਬਾਅਦ ਸੰਸਕਾਰ ਹੁੰਦੇ ਆ। Bodies are cremated after weeks, but in India that happens the same day. And ਉਹ ਤਿਆਰੀਆਂ ਕਰ ਰਹੇ ਨੇ ਕਿ ਸੰਸਕਾਰ ਕਰਨਾ ਬੱਚੇ ਦਾ। ਮਾਂ ਰੋ ਰਹੀ ਆ, ਇਹ ਪੁੱਤਰਾ, ਜੇ ਮੈਂ ਤੈਨੂੰ ਅੰਮ੍ਰਿਤ ਛਕਾ ਲੈਂਦੀ, ਤੂੰ ਨਾ ਜਾਂਦਾ। ਜੇ ਮੈਨੂੰ ਪਤਾ ਹੁੰਦਾ ਤੂੰ ਇਦਾਂ ਹੀ ਜਾਣਾ ਸੀ, ਇਦਾਂ ਦਾ ਭਾਣਾ ਵਾਪਰਨਾ ਸੀ। If I knew this was going to happen, I would have taken you to the Amrit Sanchar myself. ਇੱਕੋ ਹੀ ਮੇਰਾ ਪੁੱਤ ਆ, ਤੂੰ ਵੀ ਚੜ੍ਹਾਈ ਕਰ ਗਿਆ, ਤੂੰ ਵੀ ਚਲ ਗਿਆ। ਜੇ ਮੈਨੂੰ ਪਤਾ ਹੁੰਦਾ ਤੂੰ ਅੰਮ੍ਰਿਤ ਇੰਨਾ ਛਕਣਾ ਚਾਹੁੰਦਾ, ਮੈਂ ਤੈਨੂੰ ਆਪ ਲੈ ਕੇ ਜਾਂਦੀ। ਉਸ ਵੇਲੇ ਮਾਂ ਕਹਿ ਰਹੀ ਆ ਕਿ ਸੰਸਕਾਰ ਤਾਂ ਕਰਨਾ ਹੀ ਆ ਇਹਦਾ, ਪਰ ਪਿੰਡ ਵਾਲੇ ਗੁਰਦੁਆਰੇ ਇਹਨੂੰ ਪਹਿਲਾਂ ਲੈ ਕੇ ਜਾਈਏ, ਕਿ ਮੈਂ ਇਹ ਨਹੀਂ ਚਾਹੁੰਦੀ ਕਿ ਅੰਮ੍ਰਿਤ ਦਾ ਬੂੰਦ ਇਹਦੇ ਮੁਖੜੇ 'ਚ ਪੈ ਜੇ, ਕਿਉਂਕਿ ਮੈਂ ਨਹੀਂ ਇਹ ਚਾਹੁੰਦੀ ਕਿ ਮੇਰਾ ਪੁੱਤ ਅੰਮ੍ਰਿਤ ਛਕਣਾ ਚਾਹੁੰਦਾ ਸੀ, ਕਿ ਮੇਰੇ ਕਰਕੇ ਮੇਰਾ ਪੁੱਤ ਮਰ ਗਿਆ, ਮੈਨੂੰ ਇਹ ਮੇਰੇ ਤੇ ਦਾਗ ਨਾ ਲੱਗੇ। ਮੈਂ ਨਹੀਂ ਇਦਾਂ ਵੇਖ ਸਕਦੀ ਸਾਰੀ ਜ਼ਿੰਦਗੀ। ਅੱਛਾ, the mother, the father, the village people got together, ਇਕੱਠੇ ਹੋਏ, ਲਾਸ਼ ਨੂੰ ਚੁੱਕ ਕੇ ਲੈ ਕੇ ਗਏ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਅੱਗੇ ਰੱਖਿਆ ਲਾਸ਼ ਨੂੰ। They placed the body in front of the Gurdwara. ਪਹਿਰੇਦਾਰ ਕੋਲ ਗਏ, ਸਾਰੀ ਘਟਨਾ ਦੱਸੀ ਕਿ ਪੁੱਤ ਕੱਲ ਦੀਵਾਨ ਤੇ ਆਇਆ ਸੀ, ਸੁਣਿਆ ਦੀਵਾਨ ਰੋ ਰਿਹਾ ਸੀ ਕਿ ਮੈਂ ਅੰਮ੍ਰਿਤ ਛਕਣਾ। ਪੰਜਾਂ ਪਿਆਰਿਆਂ ਦੇ ਜਥੇਦਾਰ ਬਾਬਾ ਅਤਰ ਸਿੰਘ ਜੀ ਸੀਗੇ, ਮਸਤੂਆਣਾ ਸਾਹਿਬ ਜਥੇਦਾਰ ਸੀ ਮਹਾਂਪੁਰਖ। ਬਾਬਾ ਅਤਰ ਸਿੰਘ ਤੱਕ ਪਹਿਰੇਦਾਰ ਨੇ ਜਦੋਂ ਇਹ ਬੇਨਤੀ ਕੀਤੀ, ਮਹਾਂਪੁਰਖ ਕਹਿਣ ਲੱਗੇ ਕਿ ਮਰਿਆਦਾ ਵਿੱਚ ਤਾਂ ਹੈ ਨਹੀਂ ਕਿ ਲਾਸ਼ ਨੂੰ ਅੰਮ੍ਰਿਤ ਛਕਾਉਣਾ। ਮਰਿਆਦਾ ਵਿੱਚ ਇਹ ਗੱਲ ਨਹੀਂ ਹੈ ਕਿ to a dead body to ਛਕਾ ਅੰਮ੍ਰਿਤ, ਕਿ ਲਾਸ਼ ਨੂੰ ਅੰਮ੍ਰਿਤ ਛਕਾਉਣਾ, ਪਰ ਜੇ ਇਹ ਹੌਕਾ ਲੈਂਦਾ ਮਰਿਆ ਅੰਮ੍ਰਿਤ ਕਰਦਾ ਕਰਦਾ, ਫਿਰ ਇਹਨੂੰ ਅੰਮ੍ਰਿਤ ਜ਼ਰੂਰ ਛਕਾਵਾਂਗੇ। ਅਰਦਾਸ ਕੀਤੀ, ਕਲਗੀਆਂ ਵਾਲਿਆ, ਨੀਲੇ ਸ਼ਾਹ ਸਵਾਰ, ਅੰਮ੍ਰਿਤ ਦਿਆ ਦਾਤਿਆ, ਤੂੰ ਆਪ ਪੰਜਾਂ ਵਿੱਚੋਂ ਵਰਤੀ, ਤੂੰ ਆਪ ਕਿਰਪਾ ਕਰੀ। ਲਾਸ਼ ਨੂੰ ਅੰਦਰ ਲੈ ਕੇ ਆਏ ਪਿਆਰਿਓ। They placed the dead body in front. ਅਰਦਾਸ ਕੀਤੀ, ਬਾਬਾ ਅਤਰ ਸਿੰਘ ਜੀ ਮਹਾਂਪੁਰਖਾਂ ਨੇ ਉਸ ਬੱਚੇ ਦੇ ਮੁਖੜੇ ਵਿੱਚ ਬੂੰਦ ਪਾਇਆ ਅੰਮ੍ਰਿਤ ਦਾ ਤੇ ਕਹਿਣ ਲੱਗੇ, ਏ ਪੁੱਤਰਾ, ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਇਦਾਂ ਆਖਿਆ ਮਹਾਂਪੁਰਖਾਂ ਨੇ, ਉਹ ਬੱਚਾ ਉੱਠ ਕੇ ਖੜ ਗਿਆ।
ਸਤਿ ਸ੍ਰੀ
ਜਦੋਂ ਮਹਾਂਪੁਰਖਾਂ ਨੇ ਕਿਹਾ, ਪੁੱਤਰਾ ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਉੱਠ ਕੇ ਖੜ ਗਿਆ ਬੱਚਾ। ਉਸ ਵੇਲੇ ਪਤਾ ਨਹੀਂ ਕਿੰਨਿਆਂ ਨੇ ਅੰਮ੍ਰਿਤ ਛਕਿਆ ਜਦੋਂ ਇਹ ਵੇਖਿਆ ਕਿ ਅੰਮ੍ਰਿਤ ਵਿੱਚ ਇੰਨੀ ਤਾਕਤ। ਮੈਂ ਕੱਲ ਕੀ ਆਖ ਰਿਹਾ ਸੀ, ਜੇ ਮੈਂ ਇੱਥੇ ਬਰੀਫ ਕੇਸ ਵਿੱਚ 1 ਮਿਲੀਅਨ ਡਾਲਰ ਲੈ ਕੇ ਖੜ ਜਾ, ਸਾਰਿਆਂ ਨੇ ਧੱਕਾ ਕਰਨਾ ਕਿ ਮੈਨੂੰ ਬਰੀਫ ਕੇਸ ਫੜਾ ਦਿਓ, ਮੈਨੂੰ ਦੇ ਦਿਓ, ਮੈਨੂੰ ਦੇ ਦਿਓ। ਪਰ ਅੰਮ੍ਰਿਤ ਨੂੰ ਪਛਾਣਿਆ ਨਹੀਂ ਪਿਆਰਿਓ, ਅੰਮ੍ਰਿਤ ਦੀ ਕਦਰ ਨਹੀਂ ਪਾਈ ਆਪਾਂ, ਤਾਂ ਹੀ ਅੰਮ੍ਰਿਤ ਤੋਂ ਦੂਰ ਭੱਜਦੇ ਆ। ਮੈਂ ਇਹੀ ਗੱਲ ਕਹਿੰਦਾ ਹੁੰਦਾ, ਜੇ ਇਹੀ ਸੋਚ ਲਈਏ ਕਿ ਵਾਜਾਂ ਵਾਲਿਆ ਤੂੰ ਆਪਣੇ ਗੋਡਿਆਂ ਤੇ ਜਾਚਕ ਬਣ ਕੇ ਇਸ ਅੰਮ੍ਰਿਤ ਨੂੰ ਲੋਚਦਾ ਰਿਹਾ ਕਿ ਮੈਂ ਕਿਉਂ ਨਾ ਅੰਮ੍ਰਿਤ ਛਕਾਂ। ਜੇ ਗੁਰੂ ਚੇਲਾ ਬਣ ਕੇ ਅੰਮ੍ਰਿਤ ਮੰਗ ਰਿਹਾ, ਜੇ ਗੁਰੂ ਚੇਲਾ ਬਣ ਕੇ ਅੰਮ੍ਰਿਤ ਮੰਗ ਰਿਹਾ, ਪਿਆਰਿਓ ਆਪਾਂ ਕਿਉਂ ਨਹੀਂ ਮੰਗਦੇ? ਸੋਚਣ ਦੀ ਗੱਲ ਆ। ਇੱਕ ਹੋਰ ਘਟਨਾ ਦੱਸਾਂ। ਬਾਬਾ ਅਤਰ ਸਿੰਘ ਜੀ ਦੀ ਮਾਤਾ ਨੇ ਅੰਮ੍ਰਿਤ ਨਹੀਂ ਛਕਿਆ ਸੀ। ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ mother hadn't taken ਅੰਮ੍ਰਿਤ। ਮਰ ਗਈ ਮਾਂ, she passed away. ਚਿਖਾ ਤਿਆਰ ਕੀਤੀ, ਮਾਂ ਦੀ ਲਾਸ਼ ਚਿਖਾ ਉੱਤੇ ਰੱਖੀ, ਬਾਲਣ ਲਾਉਣ ਲੱਗੇ ਸੀਗੇ। They were about to set fire to the body. ਅੱਗ ਲਾਉਣ ਲੱਗੇ ਸੀਗੇ, ਬਾਲਣ ਲਾਉਣ ਲੱਗੇ ਸੀ। ਅਨ ਪਿਆਰਿਓ, ਮਾਂ ਉੱਠ ਕੇ ਬਹਿ ਗਈ, ਕਹਿਣ ਲੱਗੀ ਮੈਨੂੰ ਅੰਮ੍ਰਿਤ ਛਕਾ ਦਿਓ, ਮਰੀ ਜਿਉਂਦੀ ਹੋ ਗਈ, ਮੈਨੂੰ ਅੰਮ੍ਰਿਤ ਛਕਾ ਦਿਓ। ਉਸ ਵੇਲੇ ਆਖਿਆ, ਮਾਤਾ ਆਹ ਕੀ ਭਾਣਾ ਵਾਪਰ ਗਿਆ? ਉਸ ਵੇਲੇ ਕਹਿਣ ਲੱਗੇ, ਉਹ ਨਾ ਦਰਗਾਹ 'ਚ ਮੈਨੂੰ ਥਾਂ ਮਿਲਦਾ, ਉਹ ਨਾ ਨਰਕਾਂ 'ਚ ਥਾਂ ਮਿਲ ਰਿਹਾ। ਨਾ ਦਰਗਾਹ 'ਚ ਥਾਂ ਮਿਲਦਾ, ਨਾ ਨਰਕਾਂ 'ਚ। ਕਹਿਣ ਲੱਗੇ ਕਿਉਂ? ਕਹਿਣ ਲੱਗੇ ਨਰਕਾਂ 'ਚ ਨਹੀਂ ਲਿਜਾ ਸਕਦੇ, ਇਹ ਮਹਾਂਪੁਰਖਾਂ ਦੀ ਮਾਂ ਆ, ਇਹ ਮਾਂ ਆ ਮਹਾਂਪੁਰਖਾਂ ਦੀ। We can't take her into hell. ਨਰਕਾਂ 'ਚ ਨਹੀਂ ਲੈ ਕੇ ਜਾ ਸਕਦੇ, ਪਰ ਦਰਗਾਹ 'ਚ ਨਹੀਂ ਲੈ ਕੇ ਜਾ ਸਕਦੇ, ਕਿਉਂਕਿ ਇਹ ਗੁਰੂ ਵਾਲੀ ਨਹੀਂ ਬਣੀ, ਇਹ ਗੁਰੂ ਵਾਲੀ ਨਹੀਂ ਬਣੀ। ਗੁਰੂ ਵਾਲੀ ਬਣੂਗੀ ਤਾਂ ਹੀ ਦਰਗਾਹ ਵਿੱਚ ਢੋਈ ਮਿਲੂ। ਪਿਆਰੇ।